ਸਸਿਕਾ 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 ਗੱਲ ਬਿੱਟੂ ਜੀ ਸਰ ਮੈਂ ਤਾਂ ਚੱਲਾ ਕਿ ਮੈਂ ਫੋਨ ਰੋਜ਼ ਇਹੋ ਜਿਹੀ ਕਰਕੇ ਕਰਦਾ ਸੀ ਵੀ ਕੱਲ ਤੁਹਾਡਾ ਫੋਨ ਆਇਆ ਜਦ ਹੈ ਇਹਨਾਂ ਨੇ ਨਹੀਂ ਹੋਣ ਦੇਣਾ ਇਹ ਮੈਂ ਜਦੋਂ ਰੋਜ਼ ਮੈਂ ਕਰਾਉਂਦਾ ਸੀ ਨਾ ਜੀ ਮੈਂ ਤਾਂ ਕੋਈ ਗੱਲ ਦੱਸਦਾ ਨਹੀਂ ਸੀ ਕਦੇ ਜੀ ਬਈ ਆਪਣੇ ਆਪ ਮੈਂ ਜਦੋਂ ਜਦੋਂ ਮੈਂ ਰੋਕਦਾ ਫੋਨ ਵੀ ਇਹਨੂੰ ਟਿਕਟ ਮਿਲ ਜਾਣ ਤਾਂ ਮੈਂ ਚੁੱਪ ਇਹ ਇਹ ਤਾਂ ਬਹੁਤ ਤੰਗ ਦਿਲੀ ਵਾਲੇ ਆ ਬਾਜਵਾ ਤੇ ਰਾਜਾ ਤੁਸੀਂ ਇਹ ਸ਼ੁਰੂ ਹੀ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ ਹਾਂ ਬਸ ਚੁੱਪ ਕਰਕੇ ਮੈਂ ਤੁਹਾਨੂੰ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦੋ ਕੈਂਡੀਡੇਟ ਨਾ ਉਹਦੇ ਰੌਲਾ ਨਹੀਂ ਪਾਉਣਾ ਬਿਲਕੁਲ ਜਦੋਂ ਕੈਂਡੀਡੇਟ ਅਨਾਉਂਸ ਹੋਣਾ ਮੈਂ ਚੁੱਪ ਕਰਕੇ ਇਹਨਾਂ ਇਹਨਾਂ ਨੇ ਕੁਝ ਨਹੀਂ ਕਰ ਸਕਣਾ ਫਿਰ ਮੈਂ ਉਸ ਤੋਂ ਚੁੱਪ ਕਰਕੇ ਕਰਕੇ ਲਿਆਉਂਗਾ ਇਹ ਤਾਂ ਇਹ ਕਿਤੇ ਜਰਦੇ ਆ ਇਹ ਤਾਂ ਪਹਿਲਾਂ ਪਹਿਲਾਂ ਕਹਿੰਦੇ ਆ ਵੀ ਜਿੱਥੇ ਜੀ ਖੈਰਾ ਬੈਠਾ ਉੱਥੇ ਸਿੱਧੂ ਬੈਠਾ ਉੱਥੇ ਜਦੋਂ ਮੈਂ ਗੱਲਾਂ ਹਜੇ ਤੋੜਦਾ ਹੀ ਸੀ ਲੱਗੇ ਬੈਂਸ ਆ ਗਿਆ ਜੀ ਫਿਰ ਆਪਣੇ ਪੱਲੇ ਕੀ ਰਹੂਗਾ ਵਾਹਿਗੁਰੂ ਜੀ ਮਤਲਬ ਇਹ ਥੜੇ ਉਹ ਕਮਜ਼ੋਰ ਬੰਦੇ ਨੇ ਉਹਦੋਂ ਮੈਂ ਨਹੀਂ ਦੁਖੀ ਹੋ ਕੇ ਮੈਂ ਇਸੇ ਕਰਕੇ ਮੈਂ ਕਿਹਾ ਛੱਡੋ ਯਾਰ ਇਹ ਤਾਂ ਮਤਲਬ ਕੁਝ ਫੈਸਲਾ ਹੀ ਨਹੀਂ ਕਰ ਲੈਂਦੇ ਕੋਈ ਗੱਲ ਕਰਦੇ ਨਹੀਂ ਦਿੰਦੇ ਸਾਲੇ ਜਦੋਂ ਮੌਕਾ ਮਿਲਿਆ ਤੁਸੀਂ ਭਾਜੀ ਮੈਂ ਕੁਝ ਨਹੀਂ ਕਹਿਣਾ ਹੁਣ ਹੂੰ ਤੁਸੀਂ ਆਪਣਾ ਇਹਨਾਂ ਦੇ ਇਹਨਾਂ ਮੈਂ ਨਹੀਂ ਕਹਿੰਦਾ ਵੀ ਟਿਕਟ ਮਿਲਦੀ ਆ ਨਹੀਂ ਮਿਲਦੀ ਨਾ ਮਿਲਦੀ ਮੈਂ ਤਾਂ ਇਹੀ ਕਹਣਾ ਕਿ ਇਹਨਾਂ ਦੇ ਪੱਲੇ ਕੱਖ ਨਹੀਂ ਪੈਕ ਚੋੰਦੇ ਰਿਆ ਹੂੰ ਤੁਸੀਂ ਤੁਸੀਂ ਮੈਂ ਨਹੀਂ ਕਹਿੰਦਾ ਤੁਸੀਂ ਮਨ ਬਣਾਓ ਬੱਸ ਸਹੀ ਲੋਕੋ ਲੋ ਬਾਹਰੋਂ ਤੁਸੀਂ ਅੱਜ ਨਹੀਂ ਮੈਂ ਉਰੇ ਮੈਂ ਲੋਕਲ ਆ ਮੈਂ ਲੋਕਲ ਮੈਂ ਆਪਾਂ ਬਿਲ ਲੈਨੇ ਆ ਬਾਅਦ ਦੁਪਹਿਰ ਫੇਰ ਫੋਨ ਕਰਦਾ ਤੁਹਾਨੂੰ ਮੈਂ ਇਹ ਇਹ ਨਾ ਜੀ ਮੈਨੂੰ ਇੱਥੇ ਵੀ ਮੈਂ ਸਾਰਾ ਪਤਾ ਕੀਤਾ ਪਹਿਲਾਂ ਪਹਿਲੇ ਦਿਨ ਤੋਂ ਜੀ ਵੀ ਕੀ ਤੁਹਾਨੂੰ ਰੋਕ ਦੇ ਰਹੇ ਆ ਕੌਣ ਕੀ ਕਰਦਾ ਰਿਹਾ ਤਰਮਿੰਦਰ ਬਰਾੜ ਕੀ ਕਰਦਾ ਰਿਹਾ ਬਾਖਟ ਜਾਖੜ ਕੀ ਕਰਦਾ ਰਿਹਾ ਇਹ ਸਹੀ ਨਹੀਂ ਸਹੀ ਨਹੀਂ ਸਿੱਧੀ ਕਾਂਗਰਸ ਵਾਲੀ ਹੈ ਅੱਛਾ ਸਾਲਾ ਸਾਰੇ ਪਾਸੇ ਇਹੀ ਮਾਹੌਲ ਆ ਮੈਂ ਬੈਂਸ ਬਾਸ ਤੇ ਪੁੱਛਦਾ ਨਹੀਂ ਕੀ ਚੱਕਰ ਆ ਸਾਲਾ ਡਰਦੇ ਡਰਦੇ ਨੇ ਬਸ ਸੂਰੇ ਨੂੰ ਕੀ ਆ ਦੱਸੋ ਯਾਰ ਜੇ ਪਾਰਟੀ ਤਾਕਤਵਾਰ ਆ ਸੰਗਠਨ ਤਾਕਤਵਾਰ ਆ ਤੇ ਸਾਰੇ ਤਾਕਤਵਾਰ ਆ ਹੋ ਵੀ ਬੈਂਸ ਆ ਗਿਆ ਉਹ ਸਾਡੀ ਦੁਕਾਨ ਬੰਦ ਹੋ ਜੂ ਸਾਲੇ ਉਹ ਤੁਹਾਡੀ ਦੁਕਾਨ ਡਬਲ ਹੋਊ ਕਿ ਬਸ ਹੋਊ ਆ ਫਟਾਫਟ ਨਹੀਂ ਦੇਣਾ ਆਪਣਾ ਹਾਂ ਬਿਲਕੁਲ ਮੱਥੇ ਦੀ ਤਕਦੀਰ ਹੱਥ ਦੀ ਲਕੀਰ ਕੋਈ ਨਹੀਂ ਮੇੜ ਸਕਦਾ ਬਟੂ ਜੀ ਮਿਲਣੀ ਮਿਲਣੀ ਮੈਂ ਵੀ ਮੈਨੂੰ ਮੈਂ ਕਈ ਵਾਰ ਮੈਨੂੰ ਕੀ ਮਾੜਾ ਲੱਗਦਾ ਸੀ ਕਿ ਮੈਂ ਚੁੱਪ ਕਰਕੇ ਬੈਠਾ ਸੀ ਵੀ ਇਹਨਾਂ ਨੇ ਉਦੋਂ ਪਹਿਲਾਂ ਉਹ ਹਹਾਕਾਰ ਮਚਾਉਣਾ ਹੈ ਜੀ ਇਹਨਾਂ ਨੂੰ ਭੇਡ ਕੇ ਪੈ ਗਈ ਵੀ ਰਾਹ ਨਾ ਦੇਈ ਕਿਸੇ ਨੂੰ ਵੀ ਨਾ ਰਾਹ ਦੇ ਨੂੰ ਮੈਂ ਬਾਜਵੇ ਨੂੰ ਚੁੱਪ ਕਰਕੇ ਜਦੋਂ ਮੈਨੂੰ ਡਿਕਟਮੈਂਟ ਦੀ ਮੈਂ ਤਾਂ ਹੀ ਕਰਕੇ ਨਹੀਂ ਗੱਲ ਕਰਦਾ ਸੀ ਕਿਸੇ ਨਾਲ ਜੀ ਨਾਲ ਤਾਂ ਅੱਖ ਲੱਗ ਜਾਣੀ ਉਹ ਉਹ ਆ ਗਿਆ ਸੀ ਐਮ ਬਣ ਗਿਆ ਸੀ ਐਮ ਉਹੀ ਉਹੀ సీఎం ਮਰਨ ਨੂੰ ਇੱਥੇ ਜਿਹੜੀ ਆ ਹੁਣ ਮੈਨੂੰ ਰੋਜ਼ ਹਾਂ ਦੇਖੋ ਰੋਜ਼ ਮੈਨੂੰ ਟੈਲੀਫੋਨ ਕਰਦਾ ਮਹਾ ਮੰਤਰੀ ਆ ਜਿਹੜਾ ਸ਼੍ਰੀ ਕੀ ਆ ਉਹ ਸ਼੍ਰੀ ਨਵਾਸਲੂ ਸ਼੍ਰੀ ਨਵਾਸਲੂ ਅੱਜ ਦਾ ਨਹੀਂ ਨਾਲੇ ਮੇਰੀ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ ਹਰੇ ਭਾਈ ਬੈਂਸ ਕੋ ਜੁਆਇਨ ਕਰਵਾਣਾ ਹੈ ਮੈਂ ਕਹ ਜੀ ਤੁਸੀਂ ਨਾ ਮਹਾ ਮੰਤਰੀਆਂ ਤੁਹਾਨੂੰ ਉਹ ਨਹੀਂ ਉਹ ਜਾਖੜ ਹੈ ਨਾ ਜੋ ਜਾਖੜ ਉਹ ਨਗਰਿਕ ਬੈਨ ਉੱਦਣ ਦਾ ਮੈਂ ਕਿਹਾ ਜੀ ਤੁਸੀਂ ਜਾਖੜ ਜੁਖੜ ਨੂੰ ਛੱਡੋ ਹੁਣ ਮੈਂ ਆ ਗਿਆ ਮੈਂ ਆਪਣੇ ਇਹ ਕੰਮ ਨਹੀਂ ਰਹੀ ਤੇ ਛੱਡੋ ਤੁਸੀਂ ਮਹਾਂ ਮੰਤਰੀ ਜੀ ਡੇਟੇ ਹੋ ਕੇ ਤੁਸੀਂ ਜੋ ਜੋ ਸੀ ਕਰਾ ਸਕਦੇ ਤੁਸੀਂ ਕਰਦੇ ਕੀ ਹੋ ਹਾਂਜੀ ਤੇ ਤੁਸੀਂ ਮੈਂ ਤੁਹਾਨੂੰ ਦੇਖੋ ਮੈਂ ਇੱਕ ਇਹ ਕੁਝ ਕਹਿਣ ਜੋ ਕੋਈ ਨਹੀਂ ਰਿਹਾ ਹੋਇਆ ਖैर ਮੈਂ ਤਾਂ ਤੁਹਾਨੂੰ ਜਦੋਂ ਮੈਂ ਆਪ ਹੀ ਉਧਰੋਂ ਇੱਧਰ ਚਲਾ ਗਿਆ ਪਰ ਬਾਜੀ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਹਾਂਜੀ ਕੀ ਤਾਂ ਜੇ ਕੋਈ ਨਕਲੀ ਪੱਗ ਵੀ ਬਣ ਕੇ ਚਲੇ ਜਾਵੇ ਨਾ ਹੂੰ ਇਹਦਾ ਤਾਂ ਵੀ ਉਹਨੂੰ ਪ੍ਰਾਈਮ ਮਿਨਿਸਟਰ ਉਹਨੂੰ ਉਹ ਜੱਟੀਆਂ ਪਾਈ ਕਹਿੰਦੇ ਨੇ ਤਾਂ ਹਾਲਾਤ ਇਹ ਨਹੀਂ ਹੂੰ ਉਥੇ ਤੁਸੀਂ ਜੀ ਮੈਂ ਬੰਨਾਂ ਲਈ ਮੈਂ ਥੋਸਾ ਇੱਕ ਵਾਰ ਜੇ ਟੁੱਟਿਆ ਇੱਕ ਵਾਰ ਹੋਰ ਕਰਕੇ ਦੇਖੋ ਦੁਪਹਿਰੋਂ ਬਾਅਦ ਫਿਰ ਤੈਨੂੰ ਕੋਈ ਜਦੋਂ ਬਾਅਦ ਤੁਹਾਨੂੰ ਫੋਨ ਕਰਦਾ ਆਪਾਂ ਫਿਰ ਕਿਤੇ 10 ਮਿੰਟ ਸੀਕ੍ਰੀਟਲੀ ਬੈਠ ਕੇ ਲਾਉਨੇ ਆ ਕੱਲੇ ਕੱਲੇ ਬੱਲੇ ਹਾਂਜੀ ਬਿਲਕੁਲ